ਡੇਰਾ ਬਾਬਾ ਨਾਨਕ ਦੇ ਪਿੰਡ ਖੋਦੇ ਬੇਟ ਦੇ ਜਵਾਨ ਭੁਪਿੰਦਰ ਸਿੰਘ, ਜੋ ਕਿ ਅਰੁਣਾਚਲ ਪ੍ਰਦੇਸ਼ ਦੇ ਵਿੱਚ ITBP force ਵਿੱਚ ਬਤੌਰ ASI ਵਜੋਂ ਆਪਣੀ ਡਿਊਟੀ ਬਖੂਬੀ ਨਿਭਾ ਰਹੇ ਸੀ। ਸਵੇਰ ਦੀ ਪਰੇਡ ਦੌਰਾਨ ਜਦ ਉਹ ਪੀਟੀ ਕਰ ਰਹੇ ਸਨ ਤਾਂ ਉਹਨਾਂ ਨੂੰ ਚੱਕਰ ਆਉਣ ਕਾਰਨ ਉਹ ਬੇਹੋਸ਼ ਹੋ ਕੇ ਧਰਤੀ ਤੇ ਡਿੱਗ ਜਾਂਦੇ ਨੇ, ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ, ਜਿੱਥੇ ਜਾਂਚ ਦੌਰਾਨ ਡਾਕਟਰਾਂ ਵੱਲੋਂ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ ਜਾਂਦਾ ਹੈ। ਉਹਨਾਂ ਦੀ ਅੱਜ ਮ੍ਰਿਤਕ ਦੇਹ ਡੇਰਾ ਬਾਬਾ ਨਾਨਕ ਦੇ ਜੱਦੀ ਪਿੰਡ ਖੋਦੇ ਬੇਟ ਪਹੁੰਚੀ, ਜਿੱਥੇ ਕਿ ਪਰਿਵਾਰਕ ਮੈਂਬਰਾਂ ਤੇ ਰਿਸ਼ਤੇਦਾਰਾਂ ਦਾ ਰੋ ਰੋ ਬੁਰਾ ਹਾਲ ਹੈ ਤੇ ਪਿੰਡ ਵਿੱਚ ਸੋਗ ਦੀ ਲਹਿਰ ਹੈ। ਇੰਡੀਅਨ ਤਿੱਬਤ ਬਾਰਡਰ ਪੁਲਿਸ ਦੇ ਜਵਾਨਾਂ ਵੱਲੋਂ ਸ਼ਹੀਦ ASI ਭੁਪਿੰਦਰ ਸਿੰਘ ਨੂੰ ਪੂਰੇ ਮਾਨ ਸਨਮਾਨ ਨਾਲ ਫੁੱਲਾਂ ਵਾਲੀ ਸ਼ਿੰਗਾਰੀ ਗੱਡੀ ਵਿੱਚ ਲਿਆਂਦਾ ਗਿਆ। ਇਸ ਮੌਕੇ ਇੰਡੀਅਨ ਤਿੱਬਤ ਬਾਰਡਰ ਪੁਲਿਸ ਦੇ ਜਵਾਨਾਂ ਅਤੇ SHO Dera Baba Nanak Ashok Kumar ਵੱਲੋਂ ਸ਼ਹੀਦ ਭੁਪਿੰਦਰ ਸਿੰਘ ਨੂੰ ਫੁੱਲ ਮਾਲਾਵਾਂ ਭੇਟ ਕਰਨ ਉਪਰੰਤ ਫੌਜ ਦੀ ਟੁਕੜੀ ਵੱਲੋਂ ਸਲਾਮੀ ਦੇਣ ਉਪਰੰਤ ਸਰਕਾਰੀ ਸਨਮਾਨਾਂ ਨਾਲ ਅੰਤਿਮ ਸੰਸਕਾਰ ਕੀਤਾ ਗਿਆ।
ਭੁਪਿੰਦਰ ਸਿੰਘ ਨੇ ਜੀ, ਖੋਦੇ ਬੇਟ ਦੇ ਰਹਿਣ ਵਾਲੇ, ITBP ਵਿੱਚ ASI ਤੇ ਭਰਤੀ ਸੀਗਾ ਇਹ। ਇਹਦੀ ਕੋਈ ਫਿਜ਼ੀਕਲ ਤੇ ਪ੍ਰੋਬਲਮ ਕਰਕੇ ਤੇ ਡੈਥ ਹੋ ਗਈ ਆ। ਜਦੋਂ ਆਪਣਾ ITBP ਦੇ ਜਵਾਨ ਲੈ ਕੇ ਆਏ ਆ, ਇੱਥੇ ਸਰਕਾਰੀ ਸਨਮਾਨਾਂ ਨਾਲ ਉਹਨਾਂ ਦਾ ਸੰਸਕਾਰ ਕੀਤਾ ਗਿਆ।
ਮੇਰਾ ਨਾਮ SIGD Balwinder Singh. ਹਾਂਜੀ, ਅਸੀਂ ਮਤਲਬ ਇਹ ਮੇਰੇ ASI GD Bhupinder Singh ਮੇਰੇ ਨਾਲ ਮੇਰੀ ਕੰਪਨੀ 'ਚ ਡਿਊਟੀ ਕਰ ਰਿਹਾ ਸੀਗਾ।
ਕਿਹੜੀ ਜਗ੍ਹਾ ਸਰ?
ਤੇ ਜਗ੍ਹਾ ਸਾਡੀ ITBP 62 battalion Tezu camp, ਪਰ ਅਸੀਂ ਰਹਿ ਰਹੇ ਸੀਗੇ ਲੋਹਿਤਪੁਰ 9th battalion ਦੇ ਕੈਂਪ 'ਚ। ਤੇ ਸਵੇਰ ਦੇ ਟਾਈਮ, ਮਾਰਨਿੰਗ ਟਾਈਮ, ਜਿੱਦਾਂ ਆਮ ਸਟੂਲ ਫੌਜ ਦੇ ਵਿੱਚ, ਫੋਰਸ ਦੇ ਵਿੱਚ ਪੀਟੀ ਦਾ ਰਹਿੰਦਾ, ਤੇ 6 ਵਜੇ ਤੋਂ ਪੀਟੀ ਸ਼ੁਰੂ ਸੀਗੀ ਤੇ 7 ਵਜੇ ਦੇ ਕਰੀਬ ਇਹਨਾਂ ਨੇ ਟਾਈਮ ਵੇਖਿਆ ਘੜੀ ਤੇ, ਮੇਰੇ ਨਾਲ ਘੁੰਮਦੇ ਸੀਗੇ ਤੇ ਕਹਿੰਦੇ ਵੀ ਸਰ 7 ਵੱਜ ਗਏ, ਪੀਟੀ ਆਫ ਹੋ ਗਈ ਤਾਂ ਆਪਾਂ ਕਮਰੇ ਚੱਲੀਏ। ਤੇ ਜਿਵੇਂ ਪਿੱਛੇ ਮੁੜੇ ਆ ਤੇ ਇਹਨਾਂ ਨੇ ਕਿਹਾ ਜੀ ਮੈਨੂੰ ਸਰ ਚੱਕਰ, ਇੰਨਾ ਹੀ ਕਹਿਣਾ ਤੇ ਥੱਲੇ ਡਿੱਗ ਪਿਆ। ਤੇ ਅਸੀਂ ਸਿੱਧੇ ਕੀਤੇ ਆ, ਹਸਪੀਟਲ ਲੈ ਗਏ ਆ, ਉੱਥੋਂ ਫਿਰ ਵੱਡੇ ਹਸਪੀਟਲ ਲੈ ਗਏ ਆ ਤੇ ਫਿਰ ਬੋਲੇ ਨਹੀਂ।
ਸਰ, ਡਾਕਟਰਾਂ ਵੱਲੋਂ ਕੀ ਕਾਰਨ ਦੱਸਿਆ ਗਿਆ ਵੈਸੇ ਮੌਤ?
ਡਾਕਟਰ ਵੱਲੋਂ ਤਾਂ ਅਜੇ ਤੱਕ ਹਾਰਟ ਅਟੈਕ ਦਾ ਹੀ ਕਾਰਨ ਦੱਸਿਆ ਗਿਆ। ਹਾਂਜੀ, ਬਾਕੀ ਜੋ PM report ਆਏਗੀ ਉਹ ਇੱਕ ਮਹੀਨਾ ਬਾਅਦ ਆਉਂਦੀ ਹੈ, ਉਹ ਘਰ ਹੀ ਆਏਗੀ ਸਿੱਧੀ, ਉਹ ਕਿਸੇ ਨੂੰ ਦਿੱਤੀ ਜਾਏਗੀ।
ਕਿਵੇਂ ਦੀ ਡਿਊਟੀ ਨਿਭਾਈ ਇਹਨਾਂ ਨੇ ਅੱਜ?
ਡਿਊਟੀ ਇਹਨਾਂ ਦੀ ਬਹੁਤ ਹੀ ਵਧੀਆ, ਆਲੇ ਦਰਜੇ ਦੀ। ਡਿਸਪਲਿਨ ਉਹਨਾਂ ਦਾ ਬਹੁਤ ਹੀ ਵਧੀਆ, ਬਹੁਤ ਹੀ ਆਲੇ ਦਰਜੇ ਦਾ ਡਿਸਪਲਿਨ, ਔਰ ਇਹਨਾਂ ਦਾ ਸਰੀਰ ਵੀ, ਸਰੀਰ ਪੱਖੋਂ ਵੀ ਬੜੇ ਤਗੜੇ, ਔਰ ਕੰਮ ਦੀ ਕੋਈ ਪਰਵਾਹ ਨਹੀਂ। ਰਾਤ ਡਿਊਟੀ ਵੰਡ ਦੋ, ਦਿਨੇ ਵੰਡ ਦੋ, ਬਹੁਤ ਹੀ ਇਮਾਨਦਾਰ।
ਵੀਰ ਆ ਜੀ ਵੱਡਾ, ਪਿਓ ਵਰਗਾ ਭਰਾ ਸੀ। ਸਾਰੀ ਉਮਰ ਮਿਹਨਤ ਹੀ ਕਰਦਾ ਰਿਹਾ ਜੀ, 25 33 ਸਾਲ ਨੌਕਰੀ ਕਰਦੇ ਨੂੰ ਹੋ ਗਈ। ਮੈਂ ਤੇ ਨਿੱਕਾ ਜਿਹਾ, ਮੈਨੂੰ ਪੁੱਤਾਂ ਵਾਂਗੂ ਪਾਲਿਆ ਮੇਰੇ ਭਰਾ ਨੇ। ਅਗਲੇ ਮਹੀਨੇ ਦਸੰਬਰ 'ਚ ਪੈਨਸ਼ਨ ਆਉਣ ਵਾਲਾ ਸੀ। ਮੈਂ ਤਾਂ ਵੀਰ ਰਹਿੰਦਾ ਹੀ ਨਹੀਂ ਇੱਥੇ, ਮੈਂ ਤੇ ਬਾਹਰ ਰਹਿੰਦਾ ਕੈਨੇਡਾ, ਤੇ ਸਾਰੀ ਜ਼ਿੰਮੇਵਾਰੀ ਮੇਰੇ ਭੈਣਾਂ ਭਰਾਵਾਂ ਦੀ, ਸਾਰਾ ਕੁਝ ਸਾਂਭੀ ਫਿਰਦਾ। ਪੁੱਤਾਂ ਵਾਂਗੂ ਮੈਨੂੰ ਪਾਲਿਆ ਉਹਨੇ। ਪਿਓ ਵੀ ਸਾਡਾ ਬਿਮਾਰ ਰਹਿੰਦਾ ਸੀ, ਪਿਓ ਦੀ ਵੀ ਪਿਛਲੇ ਸਾਲ ਮਾਂ ਚਲ ਗਈ। ਮੇਰਾ ਵੀਰ ਤੇ ਰੱਬ ਦਾ ਰੂਪ ਹੀ, ਮੈਂ ਕੀ ਕਹਿ ਸਕਦਾ ਜੀ, ਮੇਰੇ ਕੋਲ ਕੋਈ ਸ਼ਬਦ ਨਹੀਂ।
ਕਿਵੇਂ ਡੈਥ?
ਡੈਥ ਇੱਥੇ ਮੈਨੂੰ ਸਾਰੀ ਉਮਰ ਸਿੱਖਿਆ ਦਿੰਦਾ ਰਿਹਾ ਜੀ। ਮੇਰਾ ਸਰੀਰ ਭਾਰਾ, ਮੈਨੂੰ ਉਹਨੇ ਕਹਿਣਾ ਨਾ ਆਪਣੇ ਸਰੀਰ ਵੱਲ ਧਿਆਨ ਦਿਆ ਕਰ, ਸੈਰ ਕਰਿਆ ਕਰ, ਖਾਇਆ ਪੀਆ ਮਾੜਾ ਨਾ ਖਾਇਆ ਪੀਆ ਕਰ। ਉਹ ਤਾਂ ਸਵੇਰੇ ਵੀ ਘੰਟਾ ਸੈਰ ਕਰਨੀ, ਸ਼ਾਮੀ ਵੀ ਸੈਰ ਕਰਨੀ। ਬਿਮਾਰੀ ਦਾ ਚੇਤਾ ਹੀ ਨਹੀਂ। ਪੀਟੀ ਕਰਕੇ ਆਇਆ ਜੀ, ਸਾਨੂੰ ਤੇ ਉਹੀ ਦੱਸਿਆ ਫੌਜ ਵੱਲੋਂ ਜੋ ਪਤਾ ਲੱਗਾ।